ਆਜ਼ਾਦੀ ਦੇ ਦਿਹਾੜੇ ਤੇ ਜਲੰਧਰ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਅੱਜ ਆਪਣਾ ਭਾਸ਼ਣ ਇੱਕ ਬੁਲਟ ਪਰੂਫ ਕੈਬਨ ਦੇ ਵਿੱਚ ਖੜ ਕੇ ਦਿੱਤਾ ਹੈ, ਉਹ ਅੱਜ ਕਈ ਤਰ੍ਹਾਂ ਦੇ ਸ਼ੰਕੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ, ਕਿਉਂਕਿ ਪਿਛਲੇ ਦਿਨੀ ਅਹ, ਦੇਸ਼ ਦੇ ਮੰਤਰੀ ਨਿਤਿਨ ਗਡਕਰੀ ਜੀ ਨੇ ਕਿਹਾ ਕਿ ਅਸੀਂ ਨੈਸ਼ਨਲ ਹਾਈਵੇ ਪ੍ਰੋਜੈਕਟ ਜਿਹੜੇ ਉਹ ਬੰਦ ਕਰ ਦਿਆਂਗੇ, ਕਿਉਂਕਿ Punjab ਦੇ ਅੰਦਰ ਕੋਈ ਸੁਰੱਖਿਅਤ ਨਹੀਂ ਹੈ, ਨਾ ਸਾਡੇ ਕੋਈ ਮੁਲਾਜ਼ਮ ਸੁਰੱਖਿਅਤ ਨੇ। ਸੋ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਤਾਂ ਕੇਂਦਰ ਨੂੰ ਚਿੱਠੀਆਂ ਲਿਖ ਕੇ, ਲੋਕਾਂ ਨੂੰ ਭਾਸ਼ਣ ਦੇ ਕੇ ਇਹ ਸਾਬਤ ਕਰ ਰਹੇ ਹੋ ਕਿ Punjab ਦੇ ਅੰਦਰ ਹਰ ਵਿਅਕਤੀ ਸੁਰੱਖਿਅਤ ਜੀਵਨ ਆਪਣੀ ਜ਼ਿੰਦਗੀ ਜੀ ਰਿਹਾ, ਤਾਂ ਫਿਰ ਅੱਜ ਭਗਵੰਤ ਮਾਨ ਜੀ ਇਹ ਦੱਸੋ ਕਿ ਤੁਹਾਨੂੰ ਕਿਹੜਾ ਖਤਰਾ ਪੈ ਗਿਆ ਕਿ ਜਿਹੜਾ ਅੱਜ Punjab ਦੇ ਅੰਦਰ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਇੱਕ ਬੁਲਟ ਪਰੂਫ ਕੈਬਨ ਦੇ ਅੰਦਰ ਖੜ ਕੇ ਭਾਸ਼ਣ ਦੇਣ ਲਈ ਅਹ, ਅਹ, ਮਜਬੂਰ ਹੋਣਾ ਪਿਆ। ਸੋ ਇਹ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਕਿ ਭਗਵੰਤ ਮਾਨ ਜੀ, ਜੇ ਅੱਜ Punjab ਦੇ ਅੰਦਰ ਤੁਸੀਂ ਸੁਰੱਖਿਅਤ ਨਹੀਂ ਹੈ, ਸੌ ਸੌ ਡੇਢ ਸੌ ਸੌ ਗੱਡੀ ਲੈ ਕੇ ਤੁਸੀਂ ਘੁੰਮਦੇ ਹੋ, ਤੁਸੀਂ ਕਹਿੰਦੇ ਹੁੰਦੇ ਸੀ ਕਿ ਜੇ ਇਹਨਾਂ ਲੋਕਾਂ ਨੂੰ ਕੋਈ ਡਰਿਆ ਤਾਂ ਇਹ ਮੁਰਗੀ ਖਾਨੇ ਖੋਲ ਲੈਣ, ਤੋ ਅੱਜ ਤੁਸੀਂ ਬੁਲਟ ਪਰੂਫ ਕੈਬਨ ਦੇ ਅੰਦਰ ਖੜ ਕੇ ਭਾਸ਼ਣ ਦੇ ਕੇ ਇਹ ਸਾਬਤ ਕਰ ਦਿੱਤਾ ਕਿ Punjab ਦੇ ਅੰਦਰ ਕੋਈ ਵੀ ਵਿਅਕਤੀ ਜਿਹੜਾ ਉਹ ਸੁਰੱਖਿਅਤ ਨਹੀਂ ਹੈ। Punjab ਦੀ ਸੁਰੱਖਿਆ ਜਿਹੜੀ ਹੈ ਉਹ ਮੁਲਾਜ਼ਮ ਲੋਕ, ਦੂਸਰੇ ਲੋਕ ਜਿਹੜੇ ਹੈ। ਔਰ ਆਜ਼ਾਦੀ ਦੇ ਦਿਹਾੜੇ ਤੇ ਜਲੰਧਰ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਅੱਜ ਆਪਣਾ ਭਾਸ਼ਣ ਇੱਕ ਬੁਲਟ ਪਰੂਫ ਕੈਬਨ ਦੇ ਵਿੱਚ ਖੜ ਕੇ ਦਿੱਤਾ ਹੈ, ਉਹ ਅੱਜ ਕਈ ਤਰ੍ਹਾਂ ਦੇ ਸ਼ੰਕੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ, ਕਿਉਂਕਿ ਪਿਛਲੇ ਦਿਨੀ ਅਹ, ਦੇਸ਼ ਦੇ ਮੰਤਰੀ ਨਿਤਿਨ ਗਡਕਰੀ ਜੀ ਨੇ ਕਿਹਾ ਕਿ ਅਸੀਂ ਨੈਸ਼ਨਲ ਹਾਈਵੇ ਪ੍ਰੋਜੈਕਟ ਜਿਹੜੇ ਉਹ ਬੰਦ ਕਰ ਦਿਆਂਗੇ, ਕਿਉਂਕਿ Punjab ਦੇ ਅੰਦਰ ਕੋਈ ਸੁਰੱਖਿਅਤ ਨਹੀਂ ਹੈ, ਨਾ ਸਾਡੇ ਕੋਈ ਮੁਲਾਜ਼ਮ ਸੁਰੱਖਿਅਤ ਨੇ। ਸੋ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਤਾਂ ਕੇਂਦਰ ਨੂੰ ਚਿੱਠੀਆਂ ਲਿਖ ਕੇ, ਲੋਕਾਂ ਨੂੰ ਭਾਸ਼ਣ ਦੇ ਕੇ ਇਹ ਸਾਬਤ ਕਰ ਰਹੇ ਹੋ ਕਿ Punjab ਦੇ ਅੰਦਰ ਹਰ ਵਿਅਕਤੀ ਸੁਰੱਖਿਅਤ ਜੀਵਨ ਆਪਣੀ ਜ਼ਿੰਦਗੀ ਜੀ ਰਿਹਾ, ਤਾਂ ਫਿਰ ਅੱਜ ਭਗਵੰਤ ਮਾਨ ਜੀ ਇਹ ਦੱਸੋ ਕਿ ਤੁਹਾਨੂੰ ਕਿਹੜਾ ਖਤਰਾ ਪੈ ਗਿਆ ਕਿ ਜਿਹੜਾ ਅੱਜ Punjab ਦੇ ਅੰਦਰ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਇੱਕ ਬੁਲਟ ਪਰੂਫ ਕੈਬਨ ਦੇ ਅੰਦਰ ਖੜ ਕੇ ਭਾਸ਼ਣ ਦੇਣ ਲਈ ਅਹ, ਅਹ, ਮਜਬੂਰ ਹੋਣਾ ਪਿਆ। ਸੋ ਇਹ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਕਿ ਭਗਵੰਤ ਮਾਨ ਜੀ, ਜੇ ਅੱਜ Punjab ਦੇ ਅੰਦਰ ਤੁਸੀਂ ਸੁਰੱਖਿਅਤ ਨਹੀਂ ਹੈ, ਸੌ ਸੌ ਡੇਢ ਸੌ ਸੌ ਗੱਡੀ ਲੈ ਕੇ ਤੁਸੀਂ ਘੁੰਮਦੇ ਹੋ, ਤੁਸੀਂ ਕਹਿੰਦੇ ਹੁੰਦੇ ਸੀ ਕਿ ਜੇ ਇਹਨਾਂ ਲੋਕਾਂ ਨੂੰ ਕੋਈ ਡਰਿਆ ਤਾਂ ਇਹ ਮੁਰਗੀ ਖਾਨੇ ਖੋਲ ਲੈਣ, ਤੋ ਅੱਜ ਤੁਸੀਂ ਬੁਲਟ ਪਰੂਫ ਕੈਬਨ ਦੇ ਅੰਦਰ ਖੜ ਕੇ ਭਾਸ਼ਣ ਦੇ ਕੇ ਇਹ ਸਾਬਤ ਕਰ ਦਿੱਤਾ ਕਿ Punjab ਦੇ ਅੰਦਰ ਕੋਈ ਵੀ ਵਿਅਕਤੀ ਜਿਹੜਾ ਉਹ ਸੁਰੱਖਿਅਤ ਨਹੀਂ ਹੈ। Punjab ਦੀ ਸੁਰੱਖਿਆ ਜਿਹੜੀ ਹੈ ਉਹ ਮੁਲਾਜ਼ਮ ਲੋਕ, ਦੂਸਰੇ ਲੋਕ ਜਿਹੜੇ ਹੈ ਔਰ।